ਲੋਕਾਂ ਅੰਦਰ ਸਹਿਣਸ਼ੀਲਤਾ ਇਸ ਕਦਰ ਘਟ ਚੁੱਕੀ ਹੈ ਕਿ ਲੋਕ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਵੀ ਇੱਕ ਦੂਸਰੇ ਦੇ ਖੂਨ ਦੇ ਪਿਆਸੇ ਬਣ ਚੁੱਕੇ ਆ। ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਦੇ ਪਿੰਡ ਅਲੀਕੇ ਤੋਂ, ਜਿੱਥੇ ਦੋ ਧਿ.ਰਾਂ ਵਿਚਕਾਰ ਮਾਮੂਲੀ ਜਿਹੀ ਗੱਲ ਨੂੰ ਲੈ ਕੇ ਝਗੜਾ ਹੋ ਗਿਆ। ਝਗੜਾ ਇੱਥੋਂ ਤੱਕ ਵੱਧ ਗਿਆ ਕਿ ਇੱਕ ਦੂਸਰੇ ਤੇ ਇੱਟਾਂ ਰੋੜੇ ਜਿਹੜੇ ਆ ਉਹ ਬਰਸਾ ਦਿੱਤੇ ਗਏ। ਤਾਂ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਅਲੀਕੇ ਦੀਆਂ ਹਨ, ਜਿੱਥੇ ਦੋ ਧਿ.ਰਾਂ ਵਿਚਕਾਰ ਮਾਮੂਲੀ ਜਿਹਾ ਝਗੜਾ ਹੋਇਆ ਸੀਗਾ। ਤਾਂ ਝਗੜਾ ਇੱਥੋਂ ਤੱਕ ਵੱਧ ਗਿਆ ਕਿ ਇੱਟਾਂ ਰੋੜੇ ਜਿਹੜੇ ਆ ਉਹ ਚੱਲ ਗਏ। ਤਾਂ ਮੌਕੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਵੀਡੀਓ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਦੂਸਰੇ ਤੇ ਇੱਟਾਂ ਰੋੜੇ ਜਿਹੜੇ ਆ ਉਹ ਚਲਾਏ ਜਾ ਰਹੇ ਆ। ਤਾਂ ਦੋਨਾਂ ਧਿ.ਰਾਂ ਵੱਲੋਂ ਇੱਕ ਦੂਸਰੇ ਤੇ ਇਲਜ਼ਾਮ ਜਿਹੜੇ ਆ ਉਹ ਲਗਾਏ ਜਾ ਰਹੇ ਆ। ਉੱਥੇ ਹੀ ਪੁਲਿਸ ਵੱਲੋਂ ਇਸ ਮਾਮਲੇ ਦੀ ਜਿਹੜੀ ਜਾਂਚ ਆ ਉਹ ਕੀਤੀ ਜਾ ਰਹੀ ਆ ਅਤੇ ਬਣਦੀ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਉਹ ਦਿੱਤਾ ਜਾ ਰਿਹਾ। ਤਾਂ ਕੀ ਕੁਝ ਕਹਿਣਾ ਹੈ ਦੋਨਾਂ ਧਿ.ਰਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਨਾਮ ਕੀ ਤੁਹਾਡਾ?
ਪਰਮਜੀਤ।
ਪਰਮਜੀਤ, ਕਿੱਥੋਂ ਰਹਿਣ ਵਾਲੇ ਤੁਸੀਂ?
ਅੱਸੀ ਵਾਲੀ ਗੱਲ ਹੈ।
ਤੇ ਕੀ ਹੋਈ ਭੰਨ ਤੋੜ, ਕੀ ਹੋਇਆ?
ਭੰਨ ਤੋੜ ਸਾਡੇ ਜੀ ਬਹੁਤ ਵੇ ਵੀ ਬੁੱਢਾ ਬੁੱਢੀ ਹੈਗੇ ਸੀ।
ਹੂੰ ਹੂੰ
ਇਹ ਘਰੇ ਵੀ ਮੇਰਾ ਨਨਾਣ ਭਈਆ ਵੀ ਲੱਗਦਾ ਤਾਂ ਮੇਰਾ ਮੁੰਡਾ ਵੀ ਘਰ ਜਵਾਈ ਇਹਨਾਂ ਰੱਖਿਆ ਹੋਇਆ, ਤੇ ਉਹ ਬਾਹਰ ਪੈਲੀ ਤੇ ਸੀ ਤੇ ਬੁੱਢਾ ਬੁੱਢੀ ਦੋਵੇਂ ਦੁਕਾਨ ਤੇ ਸੀ, ਤੇ ਦੁਕਾਨ ਤੋਂ ਆ ਕੇ ਵੀ ਇਹਨਾਂ ਦੇ ਗਲ ਗੁਲ ਪੈ ਗਏ ਨੇ।
ਹੂੰ ਹੂੰ
ਇੱਕ ਚੰਗਾ ਕੰਮ ਥੋੜੀ ਇਹਨਾਂ।
ਭੰਨ ਤੋੜ ਵੀ ਕੀਤੀ?
ਭੰਨ ਤੋੜੀ ਬਹੁਤ ਕੀਤੀ ਗੱਲ।
ਇੱਟਾਂ ਰੋੜੇ ਚੱਲੇ?
ਹਾਂ, ਇੱਟਾਂ ਰੋੜੇ ਚੱਲੇ।
ਜ਼ਖਮੀ ਕਿੰਨੇ ਹੋਏ?
ਹਾਂ, ਜ਼ਖਮੀ ਮੇਰੇ ਮੁੰਡੇ ਦੀ ਸੱਟ ਲੱਗੀ।
ਸੱਟ ਲੱਗੀ?
ਹਾਂ, ਪੈਰ ਤੇ ਸੱਟ।
ਹੁਣ ਕਾਰਵਾਈ ਹੋਣੀ ਚਾਹੀਦੀ।
ਹਾਂ, ਇੱਟਾਂ ਰੋੜਾ ਚਲਾਉਂਦੇ ਰਹੇ।
ਠੀਕ। ਹਾਂਜੀ, ਕੀ ਨਾਮ ਤੁਹਾਡਾ?
ਮੇਰੇ ਨਾਲ ਬਸ਼ੀਰ ਸਰਪੰਚ ਭਾਈ ਦਾ ਜੀ।
ਹਾਂਜੀ, ਜਿਹੜਾ ਹਮਲਾ ਹੋਇਆ ਇਹ ਕਿਸ ਵਜ੍ਹਾ ਤੋਂ ਹੋਇਆ, ਕੀ ਕਾਰਨ?
ਇੱਕ ਇਸ ਵਜ੍ਹਾ ਤੋਂ ਜਿਹੜੇ ਅਣਪਛਾਤੇ ਬੰਦੇ ਸੀ, ਪਹਿਲਾਂ ਆਏ ਨੇ ਤਿੰਨ ਜਣੇ, ਫਿਰ ਉਦੋਂ ਦੂਜੀ ਵਾਰੀ ਆਏ ਨੇ ਦੋ ਜਣੇ, ਤੇ ਛੇਵੀਂ ਤੀਜੀ ਵਾਰ ਆਏ ਨੇ ਸੱਤ ਜਣੇ। ਮੈਂ ਪੁੱਛਿਆ ਵੀ ਕਿਹਨੂੰ ਲੱਭਦੇ ਜੇ? ਅਸੀਂ ਦੋ ਜਣੇ ਹੀ ਘਰ ਸੀ, ਬੁੱਢੀ ਤੇ ਮੈਂ, ਦੋਵੇਂ ਘਰੇ ਸੀ, ਹੋਰ ਕੋਈ ਸਾਡਾ ਜੀਵ ਕੋਈ ਨਹੀਂ ਸੀ। ਜਦੋਂ ਇਹ ਆਏ ਨੇ, ਇਹਨਾਂ ਨੇ ਫਿਰ ਜੋ ਤੀਜੀ ਵਾਰੀ ਤੇ ਆਏ ਨੇ ਤੇ ਇਹ ਸਾਡੇ ਗਲ ਪੈ ਗਏ ਨੇ। ਬਾਹਰ ਇੱਟ ਰੋੜਾ ਵੇ, ਸਾਡੇ ਦੋ ਫਰਿੱਜਾਂ ਟੁੱਟ ਗਿਆ, ਜੇ ਕੀ ਇਹਨਾਂ ਨੂੰ ਏਸੀਆਂ ਦੇ ਜੀ ਪੱਖੇ ਭੰਨ ਗਏ ਨੇ, ਲੋਕਾਂ ਦੀਆਂ ਟੈਂਕੀਆਂ ਟੁੱਟ ਗਈਆਂ ਨੇ।
ਹੂੰ ਹੂੰ
ਸਾਡੇ ਆ ਸ਼ੀਸ਼ੇ ਟੁੱਟੇ ਪਏ ਨੇ, ਆ ਸ਼ੀਸ਼ੇ ਟੁੱਟੇ ਪਏ ਸਾਡੇ। ਇਹ ਬੰਦਿਆਂ ਨੇ ਅੱਗੇ ਵੀ ਇੱਥੇ ਬਹੁਤ ਵਾਰਦਾਤਾਂ, ਤੀਜੀ ਵਾਰ ਪਿੰਡ 'ਚ ਹੁਣ ਪੰਚਾਇਤ ਇਕੱਠੀ ਹੋਈ ਏ, ਇਹਨਾਂ ਨੇ ਅੱਗੇ ਬਹੁਤ ਤੀਜੀ ਵਾਰ ਵਾਰਦਾਤ ਕੀਤੀ ਏ। ਅੱਗੇ ਰਾਵਾਂ ਸਿੱਖਾਂ ਨਾਲ ਲੜਾਈ ਹੋਈ ਏ, ਉਦੋਂ ਵੀ ਇਹਨਾਂ ਨੇ ਇੱਥੇ ਬਹੁਤ ਵਾਰਦਾਤ ਕੀਤੀ ਸੀ। ਇਹ ਬਹੁਤ ਮਤਲਬ ਵੀ ਮੱਛਰੇ ਹੋਏ ਨੇ। ਇਹਨਾਂ ਦੇ
ਕੀ ਕਾਰਨ ਕੀ, ਲੜਾਈ ਝਗੜੇ ਦਾ ਕਾਰਨ ਕੀ ਹੋ ਗਿਆ?
ਲੜਾਈ ਝਗੜੇ ਦਾ ਇਹ ਬੰਦੇ ਇਹਨਾਂ ਨੇ ਮੰਗਾਏ ਸੀ, ਉੱਥੇ ਕੋਈ ਕੰਮ ਤੇ ਲੱਗੇ ਸੀ, ਉਹ ਤੋਂ ਗੱਲ ਛੋਟੀ ਮੋਟੀ ਜੀ ਗੱਲ ਸੀ, ਇਹਨਾਂ ਨੇ ਬੰਦੇ ਉੱਥੇ ਮੰਗਾ ਤੇ ਉੱਥੇ ਮੁੰਡੇ ਸਾਡੇ ਦੇ ਗਲ ਪਏ।
ਉੱਥੇ ਰੌਲਾ ਪਿਆ? ਰੰਜਿਸ਼ ਰੱਖ ਰੰਜਿਸ਼ ਰੱਖੀ ਹੋਈ ਹੈ?
ਹਾਂ, ਰੰਜਿਸ਼ ਰੱਖਦੇ ਨੇ। ਉਸ ਰੰਜਿਸ਼ ਨਾਲ ਇਹ ਬੰਦੇ ਜਿਹੜੇ ਪਾਸੋਂ ਮੰਗਾਏ ਸੀ, ਇਹ ਉਹਨੂੰ ਮੁੰਡੇ ਨੂੰ ਵੇਖਦੇ ਸੀ। ਇਹ ਮੁੰਡਾ ਬਾਹਰ ਪੈਲੀ ਦੇ ਫਿਰਦਾ ਸੀ।
ਠੀਕ।
ਇਹਨੂੰ ਨਹੀਂ ਪਤਾ ਹੈਗਾ ਵੀ ਮੈਨੂੰ ਕਿੱਥੇ ਫਿਰਦੇ ਨੇ ਕਿੱਥੇ ਨਹੀਂ।
ਤੇ ਪਿੰਡ ਦੇ ਨੇ ਬੰਦੇ ਜਿਹੜੇ?
ਨਾ, ਪਾਸੇ ਦੇ ਨੇ।
ਜਿਹੜੇ ਨਹੀਂ, ਜਿਹੜੇ ਭੰਨ ਤੋੜ ਕੀਤੀ।
ਨਹੀਂ, ਕਿ ਪਿੰਡ ਦੇ ਬਾਹਰ ਦੇ ਵੀ ਨੇ, ਪਿੰਡ ਦੇ ਵੀ ਤੇ ਬਾਹਰ ਦੇ ਵੀ।
ਜਿਹੜੇ ਪਾਸੋਂ ਬੰਦੇ ਮੰਗਾ ਦੇ ਸਾਡੇ ਘਰੇ ਘੱਲਦੇ ਨੇ, ਪਾਸੋਂ ਮੰਗਾ ਦਿੰਦੇ ਨੇ।
ਠੀਕ। ਹੁਣ ਕੀ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ?
ਪ੍ਰਸ਼ਾਸਨ ਤੋਂ ਅਸੀਂ ਇਹ ਮੰਗਦੇ ਹਾਂ ਵੀ ਅਸੀਂ ਰਾਤ ਪੁਲਿਸ ਦੇ ਕੋਲੇ ਗਏ ਸੀ, ਉਹਨਾਂ ਕਿਹਾ ਵੀ 10 ਵਜੇ ਆ ਜਾਓ। ਹੁਣ ਮੈਂ 10 ਵਜੇ ਜਾਊਂਗਾ, ਜੇ ਮੇਰੀ ਕੋਈ ਗੱਲ ਸੁਣੀ ਤਾਂ ਮੈਂ ਗੱਲ ਕਰੂੰਗਾ, ਅੱਗੇ ਨਾ ਹੋਈ ਤਾਂ ਮੈਂ ਕਿਸੇ ਦੀ ਗੱਲ ਨਹੀਂ ਮੰਨਣੀ।
ਠੀਕ।
ਅਸੀਂ ਇਹ ਜਿਹੜਾ ਵਾਰਦਾਤਾਂ ਰੋਜ਼-ਰੋਜ਼ ਕਰਦੇ ਨੇ, ਅਸੀਂ ਨਹੀਂ ਹੋਣ ਦੇਣਾ।
ਹੂੰ।
ਇਹ ਜਿਹੜੀਆਂ ਵਾਰਦਾਤਾਂ ਨੇ, ਇਹ ਗਲਤ ਕਰਦੇ ਨੇ, ਇਹ ਗਲਤ ਸਟੈਪ ਚੁੱਕਦੇ ਨੇ।
ਠੀਕ।
ਇਹਨਾਂ ਦੇ ਹੱਥ ਜਿਹੜੇ ਨੇ ਪੁੱਠੇ ਰਲੇ ਨੇ ਸਰਕਾਰ ਦੇ ਨਾਲ। ਇਹ।
ਕੀ ਕੀ ਨਾਮ ਕੀ ਤੁਹਾਡਾ?
ਮੇਰੇ ਵੀਰ ਰਮਨਦੀਪ ਆ, ਮੈਂ ਪੇਕਿਆਂ ਤੇ ਆਈ ਹੋਈ।
ਰਮਨਦੀਪ, ਜਿਹੜੀ ਇਹ ਲੜਾਈ ਹੋਈ, ਤੁਹਾਡੇ ਤੇ ਆਰੋਪ ਲੱਗ ਰਹੇ ਨੇ?
ਰੋਕ ਕੀ ਇਹ ਲੰਘੇ ਸੀ।
ਕਿਹਨਾਂ ਮੁੰਡਿਆਂ ਤੇ ਲੱਗ ਰਹੇ? ਤੁਹਾਡੇ ਮੁੰਡਿਆਂ ਤੇ?
ਇਹ ਮੇਰੇ ਭਰਾ ਨੇ।
ਹਾਂ ਹਾਂ।
ਇਹ ਲੰਘਣ ਲੱਗੇ ਤੇ ਇਹਨਾਂ ਨੂੰ ਲੰਘਣ ਨਹੀਂ ਸੀ ਦਿੰਦਾ। ਸਕੂਲ ਦਾ ਟਾਪਾ ਪਹਿਲਾਂ ਟੁੱਟਾ ਪਿਆ ਸੀ, ਇਹਨਾਂ 2000 ਰੁਪਈਆ ਵੀ ਦੇਤਾ। ਉਹਨਾਂ ਪਲਾਨ ਬਣਾਇਆ ਸੀ, ਮੁੰਡੇ ਸਾਡੇ ਕੇ ਹਥਿਆਰ ਲੈ ਕੇ ਪਹਿਲਾਂ ਬੈਠਾ ਸੀ ਤੇ ਫਿਰ ਉਸ ਮੌਕੇ ਦੇ ਟਾਈਮ ਤੇ ਨਾ ਅਸੀਂ ਮੁੰਡਿਆਂ ਨੂੰ ਨਾ ਵੀ ਆਪਣੇ ਆਪ ਨੂੰ ਬਚਾਇਆ।
ਹੂੰ ਹੂੰ।
ਇਹਨਾਂ ਕਮਰਿਆਂ ਤੇ ਇੱਟਾਂ ਰੋੜੇ ਹਥਿਆਰ ਲੈ ਕੇ ਚੜ੍ਹ ਕੇ ਮੈਂ ਮੁੰਡੇ ਨੂੰ ਘਰੇ ਖਿੱਚ ਲਿਆ।
ਹੂੰ। ਚਲਾਏ। ਹੂੰ, ਕੁੱਟਮਾਰ ਕੀਤੀ ਮੁੰਡੇ ਨਾਲ?
ਹਾਂ, ਇਹਨਾਂ ਕੁੱਟ ਮਾਰ ਕੀਤੀ ਬੱਚਿਆਂ ਨੂੰ ਵੀ, ਬੁੜੀਆਂ ਨੂੰ ਵੀ।
ਘੇਰ ਕੇ। ਠੀਕ।
ਘਰੇ ਕੋਈ ਜੀ ਨਹੀਂ ਸੀ ਸਾਡਾ।
ਇਹ ਤੁਹਾਡੇ ਤੇ ਝੂਠੇ ਆਰੋਪ ਲਾ ਰਹੇ ਨੇ?
ਹਾਂ, ਝੂਠੇ ਇਲਜ਼ਾਮ ਲਾਉਂਦੇ ਤੇ ਮੋਟਰਸਾਈਕਲ ਸਾਡੇ ਦੋ ਪਾ ਕੇ ਸਾਡਾ ਫੋਨ ਭੰਨ ਦਿੱਤਾ ਇਹਨਾਂ, ਡਾਂਗ ਮਾਰ ਕੇ 28,000।
ਹੂੰ। ਹੁਣ ਜਾਂਚ ਹੋਣੀ ਚਾਹੀਦੀ ਇਹਦੀ।
ਜਾਂਚ ਹੋਣੀ ਚਾਹੀਦੀ ਪੁਲਿਸ ਨੂੰ, ਹਰ ਵੇਲੇ ਨਿਕਲ ਜਾਂਦਾ, ਸਿਆਣਾ ਬਿਆਣਾ ਬੰਦਾ ਹੈ।
ਠੀਕ। ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਵਾਲੀ ਦੀ।
ਅੱਛਾ, ਜਿਹੜੀ ਲੜਾਈ ਝਗੜਾ ਆਇਆ, ਤੁਹਾਡੇ ਤੇ ਆਰੋਪ ਲਗਾ ਰਹੇ ਨੇ ਮੁੰਡਿਆਂ ਤੇ, ਕੌਣ ਆਏ ਸੀਗੇ ਮੁੰਡੇ ਤੁਹਾਡੇ?
ਹਾਂਜੀ, ਉਹ ਮੇਰਾ ਬੇਟਾ ਜੀ ਬਿਮਾਰ ਹੈ ਤੇ ਇੱਕ ਉਂਝ ਨਹੀਂ ਠੀਕ ਰਹਿੰਦਾ ਤੇ ਇੱਕ ਸ਼ਹਿਰ ਰਹਿੰਦਾ, ਉਹ ਤਾਂ ਸਾਡੇ ਕੋਲ ਰਹਿੰਦਾ ਹੀ ਨਹੀਂਗਾ।
ਹੂੰ ਹੂੰ।
ਮੇਰੇ ਘਰ ਵਾਲਾ ਵੀ ਮਰਿਆ ਹੋਇਆ।
ਹੂੰ ਹੂੰ।
ਅੱਗੇ ਵੀ ਇਹਨਾਂ ਸਾਡਾ ਇੱਕ ਬੰਦਾ ਮਾਰਿਆ ਹੋਇਆ, ਕਤਲ ਕੀਤਾ ਸੀ ਇਹਨਾਂ ਨੂੰ ਹੋ ਗਿਆ ਮਾਫ।
ਹੂੰ।
ਹੁਣ ਫੇਰ ਦੁਬਾਰੇ ਰਿਸ਼ਤੇਦਾਰ ਸੱਦੇ, ਉਹ ਮੁੰਡਾ ਗਿਆ ਕੰਮ ਤੇ, ਉੱਥੇ ਢਿੱਲਾ ਹੋ ਗਿਆ ਤੇ ਉੱਥੋਂ ਲੈਣ ਗਏ ਨੇ ਤੇ ਅੱਗੋਂ ਇਹ ਗਲ ਪੈ ਗਏ ਨੇ ਫੇਰ।
ਹੂੰ। ਕੁੱਟਮਾਰ ਕੀਤੀ?
ਹਾਂ, ਕੁੱਟਮਾਰ ਕੀਤੀ। ਇਹ ਕਹਿੰਦੇ ਨੇ ਗਲੀਆਂ 'ਚ ਫਿਰਦੇ, ਅਸੀਂ ਮੁੰਡਾ ਲੈ ਕੇ ਭੱਜੇ ਫਿਰਨੇ ਆਪਦਾ।
ਫਿਰ ਪਿੰਡ
ਮੇਰਾ ਮੁੰਡਾ ਇੰਨਾ ਦਿਹਾਰਾ।
ਫਿਰ ਪਿੰਡ ਦੇ ਵਿੱਚ ਇੱਟਾਂ ਰੋੜੇ ਵੀ ਚਲਾਏ ਨੇ ਗਲੀ 'ਚ?
ਹਾਂਜੀ, ਬਹੁਤ ਜ਼ਿਆਦਾ ਚਲਾਏ ਨੇ। ਇਹ ਸਾਨੂੰ ਇਹਨਾਂ ਦਾ ਖਤਰਾ ਹੀ ਖਤਰਾ ਹੈ। ਇਹਨਾਂ ਦੇ ਖੂਨ ਮੂੰਹ ਲੱਗਾ ਹੈ ਕਿ ਇਹ ਸਾਡੇ ਹਰ ਬੰਦੇ ਦੇ ਗਲ ਪੈਂਦੇ ਤੇ ਬੰਦੇ ਮਾਰਦੇ ਨੇ, ਨਾਲ ਬੁੜੀਆਂ ਰਲ ਜਾਂਦੀਆਂ ਨੇ।
ਬੰਦਾ ਅੱਗੇ ਸਾਡਾ ਮਾਰ ਦਿੰਦਾ।
ਸਰਪੰਚ ਤੇ ਸਰਪੰਚ ਬੰਦੇ ਮਰਾਉਂਦਾ ਬਸ।
ਸਾਬਕਾ?
ਹਾਂਜੀ।
ਹਾਂ, ਕੋਈ ਜਾਣ ਕਰ ਲਈ ਚਾਹੇ ਉਹਨੇ
ਅੱਛਾ। ਹੁਣ ਜਾਂਚ ਹੋਣੀ ਚਾਹੀਦੀ ਬਿਲਕੁਲ ਠੀਕ।
ਆ ਵੇਖੋ ਭਾਈ, ਸਾਡੇ ਫੋਨ ਤੋੜਤੇ।
ਹਾਂਜੀ।
ਮਾਰ ਮਾਰ ਕੇ
ਇਹ ਕਿੰਨੇ ਪੰਜ ਸੱਤ ਜਣੇ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਨੇ, ਇਹ ਚਾਰ ਜਣੇ ਨੇ ਮੁੰਡੇ ਵੀ ਦਵਾਈ ਲੈ ਕੇ ਲਗੇ ਆਂਦੇ ਨੇ, ਇਹ ਉਹਦੇ ਗਲ ਪੈ ਗਏ ਨੇ।
ਕਿਸ ਚਾਹ ਤੋਂ ਵੀ ਬੁਲਾ ਲੈ।
ਠੀਕ।
ਮਸੂਬਾ ਪਹਿਲਾਂ ਬਣਾ ਕੇ ਬੈਠਾ ਸੀ।
ਹਾਂ।